ਪਰ ਇੰਨੀ ਮੰਦਭਾਗੀ ਗੱਲ ਆ ਕਿ ਆ ਵੇਖੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ 'ਚ ਹਰ ਧਰਮ ਦਾ ਅਦਬ ਸਤਿਕਾਰ ਤੇ ਬਾਣੀ ਆ, ਤੇ ਤੁਸੀਂ ਯਾਰ ਕੁਝ ਸ਼ਰਮ ਕਰੋ। ਤੁਸੀਂ ਮਤਲਬ ਇੰਨਾ ਗਿਰ ਚੁੱਕੇ, ਇੰਨੀ ਤੁਹਾਡੀ ਸੋਚ ਗਿਰ ਗਈ ਆ। ਆਹ ਲక్ష్ਮੀ ਮਾਤਾ ਜੀ ਦੀ ਫੋਟੋ ਆ, ਇੱਧਰ ਆ 10 ਗੁਰੂ ਸਾਹਿਬਾਨਾਂ ਦੀਆਂ, ਪੀਰ ਪੈਗੰਬਰਾਂ ਦੀਆਂ ਫੋਟੋਆਂ ਵਾ। ਇੱਥੇ ਦੀਵੇ, ਕੁੱਜੇ, ਫੁੱਲ, ਕੈਮੀਕਲ, ਦੁੱਧ, ਮਤਲਬ ਜੋ ਕੋਈ ਦੱਸਦਾ ਆਪਣੇ ਪਾ ਲਈ, ਕਣਕ ਦੇ ਤੋੜੇ ਤੱਕ ਸੁੱਟ ਜਾਂਦੇ ਲੋਕੀ। ਇਸ ਨਹਿਰ ਨੂੰ ਮਤਲਬ ਗੰਦਾ ਨਾਲਾ ਬਣਾਉਣ 'ਚ ਕੁਝ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ। ਪਹਿਲਾਂ ਇਸ ਮੂਰਤੀਆਂ ਨੂੰ, ਫੋਟੋਆਂ ਨੂੰ ਅਸੀਂ ਘਰਾਂ 'ਚ ਲਿਆਉਂਦੇ ਆ, ਸਜਾ ਕੇ ਰੱਖਦੇ ਆ, ਇਹਨਾਂ ਤੋਂ ਮੰਗਦੇ ਆ ਬੜਾ ਕੁਝ, ਇਹਨਾਂ ਦੇ ਹਾਰ ਚੜਾਉਂਦੇ ਆ, ਤੇ ਜਦੋਂ ਸਾਡਾ ਕੰਮ ਨਿਕਲ ਜਾਂਦਾ ਤੇ ਲਿਆ ਕੇ ਇਹਨਾਂ ਨੂੰ ਅਸੀਂ ਇੱਥੇ ਵੇਖੋ ਪਾਣੀ ਵੀ ਨਹੀਂ ਵਗਣ ਡਿਆ ਤੇ ਗੰਦਗੀ 'ਚ ਸੁੱਟ ਜਾਂਦੇ ਆ।
ਕਿ ਵੀ ਜੇਕਰ ਨੂੰਹ ਸੱਸ ਦਾ ਕਲੇਸ਼ ਆ ਤੇ ਫਿਰ ਜਾ ਕੇ ਬੀਬੀਆਂ ਸਿਆਣੇ ਕੋਲ ਬਹਿ ਜਾਂਦੀਆਂ ਨੇ ਵੀ ਮੇਰੀ ਨੂੰਹ ਮੇਰੇ ਕਹਿਣੇ 'ਚ ਨਹੀਂ ਆ, ਤੇ ਨੂੰਹ ਜਾ ਕੇ ਸਿਆਣੇ ਕੋਲ ਬਹਿ ਜਾਂਦੀ ਆ, ਕਹਿੰਦੀ ਮੇਰੀ ਸੱਸ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੀ ਆ। ਕੀ ਲੱਗਦਾ ਨਹੀਂ ਨੂੰਹ ਸੱਸ ਦਾ ਕਲੇਸ਼ ਜਿਹੜਾ ਉਹ ਬਾਬੇ ਤੱਕ ਪਹੁੰਚ ਜਾਂਦਾ?
ਵੇਖੋ, ਬਾਬਾਵਾਦ ਪੰਜਾਬ 'ਚ ਬਹੁਤ ਹੋ ਗਿਆ। ਅੱਜ ਕੱਲ੍ਹ ਦੋ ਕੰਮ ਬੜੇ ਜ਼ੋਰਾਂ ਸ਼ੋਰਾਂ ਚੱਲਣ ਡੇ। ਜਿਹਨੂੰ ਪਿੰਡ 'ਚ ਕੋਈ ਨਹੀਂ ਨਾ ਪੁੱਛਦਾ, ਇੱਕ ਤੇ ਉਹ ਬਾਬਾ ਬਣਦਾ, ਮਾੜੀ ਮੋਟੀ ਨੌਲੇਜ ਰੱਖਦਾ ਹੋਵੇ ਤਾਂ ਟਰੈਵਲ ਏਜੰਟ ਬਣਦਾ। ਟਰੈਵਲ ਏਜੰਟ ਵੀ ਮੋਟੀ ਠੱਗੀ ਮਾਰਦੇ ਆ, ਬਾਹਰ ਭੇਜਣ ਦੇ ਨਾਂ ਤੇ ਨਕਲੀ ਵੀਜ਼ੇ ਦੇ ਦਿੰਦੇ ਆ। ਤੇ ਇਹ ਜਿਹੜੇ ਬਾਬੇ ਆ ਵੀ ਮੋਟੀ ਠੱਗੀ ਮਾਰਦੇ ਆ ਵੀ ਤੁਹਾਡਾ ਪਾ ਕਰ ਦਾਂਗੇ। ਵੇਖੋ, ਇਹ ਜਿਹੜੀਆਂ ਨਾ ਟੀਵੀ ਤੇ ਐਡਾਂ ਦਿੰਦੇ ਆ, ਮੀਆਂ ਪਰਵੇਜ਼ ਬੰਗਾਲੀ, ਕੋਈ ਫਲਾਨਾ ਹੋ ਗਿਆ, ਕੋਈ ਪਲਾਟਾਂ ਵਾਲੀ ਦੇਵੀ ਹੋ ਗਈ, ਕੋਈ ਫਲਾਨਾ ਹੋ ਗਿਆ, ਮਤਲਬ ਐਵੇਂ ਵਹਿਮਾਂ ਭਰਮਾਂ 'ਚ ਥਾਂ ਥਾਂ ਤੇ ਤੁਸੀਂ ਵੇਖੋ ਵੀ ਅੱਜ ਪੰਜਾਬ ਦੇ ਵਿੱਚ ਨਾ ਪਖੰਡੀ ਬਾਬੇ ਬਹਿ ਗਏ, ਜਿਹਨੂੰ ਕੋਈ ਨਹੀਂ, ਕੁੱਤੇ ਨਹੀਂ ਪੁੱਛਦੇ ਪਿੰਡ 'ਚ, ਉਹ ਪਾਉਂਦਾ ਕੋਈ ਨਾ ਕੋਈ ਲਿਸ਼ਕਣੇ ਜਿਹੇ ਕੱਪੜੇ ਤੇ ਬਾਬਾ ਬਣ ਜਾਂਦਾ ਤੇ ਲੋਕਾਂ ਨੂੰ ਮਤਲਬ ਸ਼ੁਰੂ ਕਰ ਦਿੰਦੇ ਵਹਿਮਾਂ ਭਰਮਾਂ 'ਚ। ਪਰ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਖੰਡੀ ਬਾਬਿਓ, ਬੰਦੇ ਦੇ ਪੁੱਤ ਬਣ ਜਾਓ।
ਲਕਸ਼ਮੀ ਘਰਾਂ ਦੀਆਂ ਧੀਆਂ ਨੇ, ਲਕਸ਼ਮੀ ਘਰਾਂ ਦੀਆਂ ਬੱਚੀਆਂ ਨੇ, ਸਾਡੀਆਂ ਭੈਣਾਂ ਨੇ, ਠੀਕ ਆ ਨਾ? ਤੇ ਇਹ ਲਕਸ਼ਮੀ ਮਾਂ ਦੀ ਫੋਟੋ ਵੀ ਲੋਕ ਸਤਿਕਾਰ ਵੀ ਕਰਦੇ ਆ, ਘਰੇ ਪੂਜਦੇ ਆ, ਉਸ ਤੋਂ ਬਾਅਦ ਸਾਡੇ ਬੱਚਿਆਂ ਨੂੰ ਕਰਦੇ ਨੇ। ਪਰ ਇੱਕੋ ਦਿਨ ਲਕਸ਼ਮੀ ਆਉਂਦੀ ਸੀ ਦੀਵਾਲੀ ਦੇ, ਪੂਰਾ ਸਾਰਾ ਸਾਲ ਨਹੀਂ ਲਕਸ਼ਮੀ ਆਉਂਦੀ, ਫਿਰ ਕੰਮ ਨਹੀਂ ਆਉਂਦੀ।
ਵੇਖੋ, ਜਿਹੜਾ ਨਾ ਤੁਹਾਨੂੰ ਦੱਸਿਆ ਵੀ ਦੀਵਾਲੀ ਵਾਲੇ ਦਿਨ ਆਪਾਂ ਪੂਜਾ ਵੀ ਕਰਦੇ ਆ, ਬੜਾ ਸਤਿਕਾਰ ਕਰਦੇ, ਬਾਅਦ ਚੋਂ ਪਾਣੀ 'ਚ ਸੁੱਟ ਜਾਂਦੇ। ਬਾਬਿਆਂ ਨੂੰ ਤੇ ਮੇਰੀ ਨਾ ਸੁਨੇਹਾ ਨਹੀਂ, ਬਾਬਿਆਂ ਨੂੰ ਤੇ ਵਾਰਨਿੰਗ ਆ, ਤੁਸੀਂ ਸਾਡੀ ਰਡਾਰ ਤੇ ਜੇ, ਤੁਹਾਨੂੰ ਫੜ ਲੈਣਾ। ਮੈਂ ਇਹ ਦੱਸ ਦਿੰਦਾ, ਜਿੱਦਣ ਕਿਤੇ ਤੁਸੀਂ ਦਾਅ ਆ ਗਏ ਦੋ ਚੌਂ ਦਿਨਾਂ ਦੇ ਵਿੱਚ, ਨਾਲੇ ਤੇ ਤੁਹਾਨੂੰ ਛਿੱਤਰ ਫੇਰਨਾ ਰੀਝ ਨਾਲ, ਨਾਲੇ ਮੀਡੀਆ ਦੇ ਸਾਹਮਣੇ ਲਿਆਵਾਂਗੇ, ਨਾਲੇ ਇਹਨਾਂ ਦਾ ਮੂੰਹ ਕਾਲਾ ਕਰਕੇ ਇਸੇ ਨਹਿਰ ਦੇ ਉਹ ਉੱਥੇ ਬਹਾਵਾਂਗੇ ਇਹਨਾਂ ਨੂੰ ਵੀ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਣੀ ਨੂੰ ਗੰਧਲਾ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਪੁਰਾਣੀ ਨਹਿਰ, ਜਿਹੜੀ ਕਿ ਤਾਰਾਂ ਵਾਲੇ ਪੁਲ ਦੇ ਨਹਿਰ ਦੀਆਂ, ਜਿੱਥੇ ਕਿ ਬੜੀ ਪੁਰਾਣੀ ਨਹਿਰ ਹੈ ਤੇ ਲੋਕ ਇਸ ਨਹਿਰ ਤੇ ਗਰਮੀਆਂ ਵਿੱਚ ਨਹਾਉਂਦੇ ਵੀ ਸੀ ਅਤੇ ਗਰਮੀਆਂ ਵਿੱਚ ਇੱਥੇ ਸੈਰ ਕਰਨ ਵੀ ਆਉਂਦੇ ਸੀ ਨਹਿਰ ਦੇ ਕੰਢੇ। ਪਰ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਨਹਿਰ ਆ, ਛੱਪੜ ਦਾ ਰੂਪ ਧਾਰਨ ਕਰ ਗਈ ਆ, ਗੰਦਾ ਨਾਲੇ ਦਾ ਰੂਪ ਧਾਰਨ ਕਰ ਗਈ ਹੈ। ਇੱਥੇ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਇੱਥੇ ਜਾਦੂ ਟੋਣੇ ਕਰਕੇ ਇੱਥੇ ਨਾਰੀਅਲ, ਕੁੱਜੇ, ਦੀਵੇ ਤੇ ਦੇਵੀ ਦੇਵਤਿਆਂ ਦੀ ਮੂਰਤੀਆਂ ਜਿਹੜੀਆਂ ਸੁੱਟੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵਕਤ ਇੱਥੇ ਜਿਹੜੇ ਲੋਕ ਸੀ, ਇੰਨਾ ਇੱਥੇ ਮਾਣ ਸਤਿਕਾਰ ਕਰਦੇ ਸੀ ਇੱਥੇ ਆ ਕੇ ਆਪਣੇ ਦੇਵੀ ਦੇਵਤਿਆਂ ਦਾ, ਪਰ ਕੀ ਹਾਲਾਤ ਕੀ ਬਣ ਗਏ ਨੇ, ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਨੇ ਇੱਥੋਂ ਦੇ।
ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਲੋਕਾਂ ਨੇ ਗੰਦਗੀ ਜਿਹੜੀ ਪਾਈ ਆ। ਤੇ ਇਸ ਮੁੱਦੇ ਦਾ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ ਜੀ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਇਸ ਮੁੱਦਿਆਂ ਤੇ ਉਹ ਗੱਲਬਾਤ ਕਰਦੇ ਨੇ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਤੁਹਾਡੇ ਸਾਰੇ ਵੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਪੰਜਾਬ ਦਾ ਬਹੁਤ ਵੱਡਾ ਤੇ ਇੰਪੋਰਟੈਂਟ ਇਸ਼ੂ ਜਿਹੜਾ ਉਹ ਚੁੱਕ ਰਹੇ ਹੋ।
ਸੋਨੂ ਜੰਡਿਆਲਾ, ਅਸੀਂ ਦੇਖਿਆ ਵੀ ਦੇਵੀ ਦੇਵਤਿਆਂ ਦੀ ਫੋਟੋਆਂ ਦੀ ਇੱਥੇ ਅਨਾਦਰ ਕੀਤੀ ਜਾਂਦੀ ਆ, ਜਿੱਥੇ ਕਿ ਕਹਿੰਦੇ ਬੇਅਦਬੀ ਹੁੰਦੀ ਆ। ਅਸੀਂ ਦੇਖਿਆ ਵੀ ਇੱਥੇ ਸ਼ਰੇਆਮ ਬੇਅਦਬੀ ਦੇਖਣ ਨੂੰ ਮਿਲਦੀ ਆ। ਦੇਵੀ ਦੇਵਤੇ ਆ, ਗੁਰੂ ਸਾਹਿਬ ਦੀਆਂ ਫੋਟੋਆਂ ਵੀ ਆ, ਦਸਵੀਂ ਪਾਤਸ਼ਾਹ ਦੀ ਫੋਟੋਆਂ ਵੀ ਆ। ਹੋਰ ਇੱਥੇ ਅਸੀਂ ਦੇਖਦੇ ਹਾਂ ਵੀ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਕਹਿ ਲਓ ਜਾਂ ਹੋਰ ਇੱਥੇ ਫੋਟੋਆਂ, ਖਾਸ ਕੇ ਇੱਥੇ ਕੁੱਜੇ ਵਗੈਰਾ, ਜਿੰਨਾ ਵੀ ਕਹਿ ਲਓ ਤੁਸੀਂ ਗੰਦ ਵਗੈਰਾ ਵਾ, ਸਾਰਾ ਇੱਥੇ ਨਹਿਰ ਸੁੱਟਿਆ ਜਾਂਦਾ ਵਾ। ਦੇਵੀ ਦੇਵਤੇ ਪਵਿੱਤਰ ਮੂਰਤੀਆਂ ਨੇ, ਪਵਿੱਤਰ ਫੋਟੋਆਂ ਨੇ। ਲਕਸ਼ਮੀ ਮਾਂ ਜਿਹੜੀ ਲਕਸ਼ਮੀ ਸਾਰਿਆਂ ਨੂੰ ਪਿਆਰੀ ਹੁੰਦੀ ਆ, ਲਕਸ਼ਮੀ ਦੀ ਫੋਟੋ ਵੀ ਇੱਥੇ ਦੇਖਣ ਨੂੰ ਮਿਲਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ?
ਮੈਨੂੰ ਤਾਂ ਸ਼ਰਮ ਆਉਂਦੀ ਹੈ ਇੱਥੋਂ ਦੇ ਚੰਦ ਉਹਨਾਂ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਤੇ ਕਿ ਯਾਰ ਤੁਸੀਂ ਕਿਹੜੇ ਕੰਮਾਂ 'ਚ ਫਸ ਗਏ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਗੁਰੂ ਨਗਰੀ ਦੇ ਵਿੱਚੋਂ ਇੱਕੋ ਇੱਕ ਨਹਿਰ ਨਿਕਲਦੀ ਆ, ਜਿਸ ਦੀ ਅਸੀਂ ਕੁਝ ਦਿਨ ਪਹਿਲਾਂ ਹੀ ਸਾਫ਼ ਸਫਾਈ ਦੇ ਲਈ ਪਰਲੇ ਬੰਨਿਓਂ ਕੰਮ ਸ਼ੁਰੂ ਕਰਵਾਇਆ। ਸਰਦਾਰ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਦੇ ਐਮਪੀ ਨੇ, ਉਹਨਾਂ ਨੇ ਆ ਕੇ ਜਿਹੜਾ ਕੰਮ ਸ਼ੁਰੂ ਕਰਵਾਇਆ ਸੀ ਤੇ ਇੱਧਰਲੇ ਬੰਨੇ ਜਿਹੜਾ ਅਸੀਂ ਥੋੜ੍ਹਾ ਹਲੇ ਕੰਮ ਸ਼ੁਰੂ ਕਰਨਾ ਸੀਗਾ ਤੇ ਅਸੀਂ ਅਚਾਨਕ ਜਦੋਂ ਵੇਖਿਆ ਵੀ ਉੱਧਰੋਂ ਲੋਕੀ ਹਟੇ ਤੇ ਇੱਧਰ ਆਣ ਕੇ ਗੰਦ ਪਾਉਣ ਲੱਗ ਪਏ। ਪਰ ਇੰਨੀ ਮੰਦਭਾਗੀ ਗੱਲ ਆ ਕਿ ਆ ਵੇਖੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ 'ਚ ਹਰ ਧਰਮ ਦਾ ਅਦਬ ਸਤਿਕਾਰ ਤੇ ਬਾਣੀ ਆ, ਤੇ ਤੁਸੀਂ ਯਾਰ ਕੁਝ ਸ਼ਰਮ ਕਰੋ। ਤੁਸੀਂ ਮਤਲਬ ਇੰਨਾ ਗਿਰ ਚੁੱਕੇ, ਇੰਨੀ ਤੁਹਾਡੀ ਸੋਚ ਗਿਰ ਗਈ ਆ। ਆਹ ਲక్ష్ਮੀ ਮਾਤਾ ਜੀ ਦੀ ਫੋਟੋ ਆ, ਇੱਧਰ ਆ 10 ਗੁਰੂ ਸਾਹਿਬਾਨਾਂ ਦੀਆਂ, ਪੀਰ ਪੈਗੰਬਰਾਂ ਦੀਆਂ ਫੋਟੋਆਂ ਵਾ। ਇੱਥੇ ਦੀਵੇ, ਕੁੱਜੇ, ਫੁੱਲ, ਕੈਮੀਕਲ, ਦੁੱਧ, ਮਤਲਬ ਜੋ ਕੋਈ ਦੱਸਦਾ ਆਪਣੇ ਪਾ ਲਈ, ਕਣਕ ਦੇ ਤੋੜੇ ਤੱਕ ਸੁੱਟ ਜਾਂਦੇ ਲੋਕੀ। ਇਸ ਨਹਿਰ ਨੂੰ ਮਤਲਬ ਗੰਦਾ ਨਾਲਾ ਬਣਾਉਣ 'ਚ ਕੁਛ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ। ਪਹਿਲਾਂ ਇਸ ਮੂਰਤੀਆਂ ਨੂੰ, ਫੋਟੋਆਂ ਨੂੰ ਅਸੀਂ ਘਰਾਂ 'ਚ ਲਿਆਉਂਦੇ ਹਾਂ, ਸਜਾ ਕੇ ਰੱਖਦੇ ਹਾਂ, ਇਹਨਾਂ ਤੋਂ ਮੰਗਦੇ ਹਾਂ, ਬੜਾ ਕੁਛ ਇਹਨਾਂ ਦੇ ਹਾਰ ਚੜ੍ਹਾਉਂਦੇ ਹਾਂ ਤੇ ਜਦੋਂ ਸਾਡਾ ਕੰਮ ਨਿਕਲ ਜਾਂਦਾ ਤੇ ਲਿਆ ਕੇ ਇਹਨਾਂ ਨੂੰ ਅਸੀਂ ਇੱਥੇ ਵੇਖੋ ਪਾਣੀ ਵੀ ਨਹੀਂ ਵਗਣ ਡਿਆ ਤੇ ਗੰਦਗੀ 'ਚ ਸੁੱਟ ਜਾਂਦੇ ਹਾਂ। ਉਹ ਯਾਰ ਕੁਛ ਸ਼ਰਮ ਕਰੋ, ਰੱਬ ਨਾਲ ਵੀ ਕਾਰੋਬਾਰ ਕਰੀਦਾ। ਜਿਸ ਰੱਬ ਨੂੰ ਤੁਸੀਂ ਮੰਨਦੇ ਜੇ, ਜਿਹਦੀ ਤੁਸੀਂ ਪੂਜਾ ਕਰਦੇ ਜੇ, ਜੇ ਉਸ ਦੇ ਨਾਲ ਹੀ ਤੁਸੀਂ ਆਹ ਕਰਦੇ ਤੇ ਤੁਸੀਂ ਆਪਣੇ ਬੱਚਿਆਂ ਦੇ ਜਾਂ ਸਾਡੇ ਸਮਾਜ ਦੇ ਕਿੱਥੋਂ ਸਕੇ ਹੋਵੋਗੇ? ਇਹ ਲੋਕ ਮਾਨਸਿਕ ਰੋਗੀ ਹੋ ਗਏ ਆ, ਇਹਨਾਂ ਲੋਕਾਂ ਨੂੰ ਕੋਈ ਰੱਬ ਦਾ ਡਰ ਨਹੀਂ ਆ। ਜਿਹੜਾ ਬੰਦਾ ਗੁਰੂ ਨਗਰੀ 'ਚ ਗੰਦ ਪਾਉਣ ਡਿਆ ਤੇ ਉਹ ਕਿਸੇ ਦਾ ਸਕਾ ਕੀ ਹੋ ਸਕਦਾ? ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੂਰੋਂ ਦੂਰੋਂ ਲੋਕੀ ਦਰਸ਼ਨ ਕਰਨ ਆਉਂਦੇ ਆ ਤੇ ਜਦੋਂ ਇਸ ਨਹਿਰ ਤੋਂ ਲੰਘਦੇ ਆ ਨਾ, ਸਾਨੂੰ ਸ਼ਰਮ ਆਉਂਦੀ ਜਦੋਂ ਵੇਖ ਕੇ ਕਹਿੰਦੇ ਇੱਥੋਂ ਗੰਦੀ ਸਮੈਲ ਆਉਂਦੀ ਆ। ਤੇ ਇੰਨੇ ਪ੍ਰੋਜੈਕਟ ਇੱਥੇ, ਇੰਨਾ ਕਾਰੋਬਾਰ ਲੋਕਾਂ ਦਾ ਜਿਹੜਾ ਇੱਥੇ ਬੜੇ ਜ਼ੋਰਾਂ ਸ਼ੋਰਾਂ ਨਾਲ ਵਿਚਾਰੇ ਕੰਮ ਕਰਨ ਡਏ ਆ ਤੇ ਬਾਹਰੋਂ ਜਦੋਂ ਕੋਈ ਵਪਾਰੀ ਲੋਕ ਵੀ ਆਉਂਦੇ, ਉਹ ਕਿਤੇ ਅਕਸਰ ਖਲੋ ਜਾਂਦੇ ਇੱਥੇ ਅੱਗੇ ਨਹਿਰ ਤੇ ਨਾਲ ਇੱਧਰ ਪਰਲੇ ਬੰਨੇ ਖਲੋ ਕੇ ਲੋਕੀ ਪਾਣੀ ਪੀਂਦੇ ਸੀਗੇ। ਇੱਕ ਬੰਨੇ ਸਵਰਗ, ਇੱਕ ਬੰਨੇ ਨਰਕ। ਇੱਥੇ ਲੋਕਾਂ ਨੇ, ਚੰਦ ਬੰਦਿਆਂ ਨੇ ਜਿਹੜਾ ਨਾ ਪਖੰਡੀ ਬਾਬਿਆਂ ਦੇ ਮਗਰ ਲੱਗ ਕੇ ਗੰਦ ਪਾਉਣ 'ਚ ਕੋਈ ਕਸਰ ਛੱਡੀ ਨਹੀਂ ਤੇ ਇੰਨਾ ਕੁ ਗੰਦ ਪਾਤਾ ਵੀ ਤੁਸੀਂ ਜਿੱਧਰ ਮਰਜ਼ੀ ਵੇਖ ਲਓ, ਕੁੱਜੇ ਸੁੱਟੀ ਜਾਂਦਾ, ਕੋਈ ਮੂਰਤੀਆਂ ਸੁੱਟੀ ਜਾਂਦਾ, ਕੋਈ ਤੋੜੇ ਲਿਆਉਂਦਾ ਘਰੋਂ, ਕੈਮੀਕਲਾਂ ਤੇ ਸੁੱਟ ਜਾਂਦਾ। ਅਸੀਂ ਕਿੰਨਿਆਂ ਕੁ ਨਾਲ ਲੜੀਏ?
ਜੇ ਕੈਮਰਾ ਮਾਰਦੇ ਮੀਡੀਆ ਵਾਲੇ ਤੇ ਭੱਜ ਜਾਂਦੇ ਵੇਖ ਕੇ, ਪਰ ਲੱਖ ਲਾਹਨਤ ਹੈ ਯਾਰ, ਇੱਥੇ ਤਾਂ ਟਰੱਕਾਂ ਦੇ ਟਰੱਕ ਇੱਥੋਂ ਸਫਾਈ ਕਰਾਉਣੀ ਪੈਣੀ ਆ। ਤੇ ਤੁਸੀਂ ਥੋੜ੍ਹੀ ਜਿਹੀ ਤੇ ਭਈ ਸ਼ਰਮ ਕਰੋ, ਗੁਰੂ ਨਗਰੀ ਦੇ ਵਿੱਚ ਤੁਸੀਂ ਰਹਿੰਦੇ ਜੇ, ਇੰਨੇ ਅੰਧ ਵਿਸ਼ਵਾਸ 'ਚ ਫਸ ਗਏ, ਰੱਬ ਤੇ ਯਕੀਨ ਰੱਖੋ, ਪਖੰਡੀ ਬਾਬਿਆਂ ਤੁਹਾਨੂੰ ਕੁਛ ਨਹੀਂ ਦੇਣਾ।
ਪਰ ਸੋਨੂੰ ਜੰਡਿਆਲਾ ਜੀ, ਲੋਕ ਸਾਡੇ ਕਿੱਧਰ ਨੂੰ ਤੁਰ ਪਏ ਨੇ? ਅਸੀਂ ਦੇਖਿਆ ਵੀ ਜੇਕਰ ਕਿਸੇ ਦਾ ਪੁੱਤ, ਧੀ ਪੁੱਤ ਨਹੀਂ ਪੜ੍ਹਾਈ ਕਰਦਾ ਤੇ ਉਹ ਸਿਆਣੇ ਕੋਲ ਚਲੇ ਜਾਂਦਾ, ਉਹ ਇੱਥੇ ਆ ਕੇ ਦੱਸਦਾ ਪਾ ਵੀ ਸਿਰ ਤੋਂ ਨਾਰੀਅਲ ਵਾਹ, ਤੇਰਾ ਮਸਲਾ ਹੱਲ ਹੋ ਜਾਊਗਾ, ਤੇਰੇ ਬੱਚੇ ਪੜ੍ਹਨ ਲੱਗ ਪੈਣਗੇ। ਜੇ ਕਿਸੇ ਦਾ ਪੁੱਤ ਵਿਦੇਸ਼ ਨਹੀਂ ਜਾਂਦਾ, ਉਹ ਉਹਨੂੰ ਦੱਸ ਦਿੰਦੇ ਸਿਆਣੇ ਵੀ ਨਹਿਰ ਤੇ ਜਾ ਕੇ ਫਲਾਣੀ ਚੀਜ਼ ਜਲ ਪ੍ਰਵਾਹ ਕਰਦੇ, ਤੇਰਾ ਪੁੱਤ ਬਾਹਰ ਚੱਲ ਜਾਊਗਾ। ਜੇ ਕਿਸੇ ਦਾ ਧੀ ਪੁੱਤ ਲੜਦਾ, ਆਪਾਂ ਨੂੰਹ ਕਲੇਸ਼ ਦਾ ਕਲੇਸ਼ ਆ, ਉਹ ਆ ਕੇ ਨਹਿਰ ਜਲ ਪ੍ਰਵਾਹ, ਮਤਲਬ ਕੋਈ ਵੀ ਮਸਲਾ ਹੁੰਦਾ ਤੇ ਨਹਿਰ ਤੇ ਆ ਕੇ ਮੁੱਕਦਾ ਵੀ ਨਹਿਰ ਤੇ ਜਲ ਪ੍ਰਵਾਹ ਕਰ ਦਿਓ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਤੁਸੀਂ ਇਸੇ ਚੀਜ਼ ਦਾ ਜਿਹੜਾ ਇੱਥੇ ਵੇਖਣ ਨੂੰ ਮਿਲ ਰਿਹਾ, ਕੀ ਲੱਗਦਾ ਇਹੋ ਜਿਹੇ ਪਖੰਡੀਆਂ ਦਾ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਵੇਖੋ, ਇਹ ਜਿਹੜੀਆਂ ਨਾ ਟੀਵੀ ਤੇ ਐਡਾਂ ਦਿੰਦੇ ਆ, ਮੀਆਂ ਪਰਵੇਜ਼ ਬੰਗਾਲੀ, ਕੋਈ ਫਲਾਨਾ ਹੋ ਗਿਆ, ਕੋਈ ਪਲਾਟਾਂ ਵਾਲੀ ਦੇਵੀ ਹੋ ਗਈ, ਕੋਈ ਫਲਾਨਾ ਹੋ ਗਿਆ, ਮਤਲਬ ਐਵੇਂ ਵਹਿਮਾਂ ਭਰਮਾਂ 'ਚ ਥਾਂ ਥਾਂ ਤੇ ਤੁਸੀਂ ਵੇਖੋ ਵੀ ਅੱਜ ਪੰਜਾਬ ਦੇ ਵਿੱਚ ਨਾ ਪਖੰਡੀ ਬਾਬੇ ਬਹਿ ਗਏ, ਜਿਹਨੂੰ ਕੋਈ ਨਹੀਂ, ਕੁੱਤੇ ਨਹੀਂ ਪੁੱਛਦੇ ਪਿੰਡ 'ਚ, ਉਹ ਪਾਉਂਦਾ ਕੋਈ ਨਾ ਕੋਈ ਲਿਸ਼ਕਣੇ ਜਿਹੇ ਕੱਪੜੇ ਤੇ ਬਾਬਾ ਬਣ ਜਾਂਦਾ ਤੇ ਲੋਕਾਂ ਨੂੰ ਮਤਲਬ ਸ਼ੁਰੂ ਕਰ ਦਿੰਦੇ ਵਹਿਮਾਂ ਭਰਮਾਂ 'ਚ। ਪਰ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਖੰਡੀ ਬਾਬਿਓ, ਬੰਦੇ ਦੇ ਪੁੱਤ ਬਣ ਜਾਓ, ਤੁਹਾਡੇ ਤੇ ਸਾਡੀ ਅੱਖ ਆ, ਪ੍ਰਸ਼ਾਸਨ ਦੀ ਵੀ ਅੱਖ ਆ। ਤੇ ਜਿਸ ਦਿਨ ਤੁਸੀਂ ਨਜ਼ਰ ਆ ਗਏ ਕਿਤੇ ਸਾਡੇ, ਮਤਲਬ ਰਡਾਰ ਤੇ ਤੁਸੀਂ ਆ ਗਏ ਨਾ, ਇਹ ਕਿਸੇ ਨੂੰ ਦੱਸਦੇ ਦੁਸਦੇ ਵਹਿਮਾਂ ਭਰਮਾਂ, ਨਾਲੇ ਤੇ ਤੁਹਾਨੂੰ ਫੇਰਾਂਗੇ ਛਿੱਤਰ ਉੱਥੇ, ਨਾਲੇ ਤੁਹਾਡਾ ਮੂੰਹ ਕਾਲਾ ਕਰਕੇ ਲੋਕਾਂ ਸਾਹਮਣੇ ਲਿਆਵਾਂਗੇ। ਤੁਸੀਂ ਸਾਡੀ ਰਡਾਰ ਤੇ ਜੇ, ਕਿਉਂਕਿ ਜੇ ਤੁਸੀਂ ਸਾਡੇ ਪਾਣੀ ਨੂੰ ਗੰਦਾ ਕਰੋਗੇ ਤੇ ਫਿਰ ਸਾਡਾ ਤੁਸੀਂ ਕੋਈ ਨਹੀਂ ਲੱਗਦੇ ਸਾਡੇ, ਕਿਉਂਕਿ ਇਹ ਗੁਰੂ ਨਗਰੀ ਦੇ ਵਿੱਚ ਅਸੀਂ ਇਹ ਕੁਝ ਨਹੀਂ ਹੋਣ ਦੇਣਾ। ਜੇ ਤੁਸੀਂ ਕਹੋ, ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਪਾਣੀ ਸਾਡਾ ਪਿਤਾ ਵਾ ਤੇ ਸਾਡੀ ਬਾਡੀ ਵਿੱਚ ਵੇਖੋ 95% ਪਾਣੀ ਆ, ਤੇ ਜੇ ਤੁਸੀਂ ਆਣ ਕੇ ਸਾਡੇ ਪਾਣੀ ਨੂੰ ਗੰਦਾ ਕਰੋਗੇ ਤੇ ਇਹ ਗੱਲ ਨਹੀਂ ਜੇ ਬਣਨੀ। ਤੁਹਾਨੂੰ ਵਾਰਨਿੰਗ ਆ, ਜੇ ਤੇ ਸੁਧਰ ਜਾਓਗੇ, ਚੰਗੇ ਰਹੋਗੇ, ਕਾਰੋਬਾਰ ਕੋਈ ਹੋਰ ਕਰ ਲਓ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਣਾ ਛੱਡ ਦਿਓ। ਤੇ ਜੇ ਕਿਤੇ ਦਾਅ ਗਏ ਤੇ ਫਿਰ ਸਾਰੀ ਜ਼ਿੰਦਗੀ ਜੇਲ੍ਹ 'ਚ ਹੀ ਕੱਟੋਗੇ, ਬਾਹਰ ਨਹੀਂ ਤੁਸੀਂ ਆਉਂਦੇ, ਕਿਉਂਕਿ ਤੁਹਾਡੇ ਤੇ ਹਰ ਉਸ ਬੰਦੇ ਦੀ ਅੱਖ ਆ ਜਿਹੜਾ ਇੱਥੇ ਆਲੇ ਦੁਆਲੇ ਘੁੰਮ ਕੇ ਵੇਖਦਾ। ਜਦੋਂ ਤੁਸੀਂ ਹਰ ਧਰਮ ਦਾ ਨਿਰਾਦਰ ਕਰਦੇ ਜੇ ਤੇ ਫਿਰ ਤੁਸੀਂ ਇਹਨਾਂ ਦੇਵੀ ਦੇਵਤਿਆਂ ਦੀਆਂ ਪੂਜਾ ਕਰਕੇ ਤੇ ਇਹਨਾਂ ਦੇ ਨਾਮ ਤੇ ਤੁਸੀਂ ਠੱਗੀਆਂ ਮਾਰਦੇ ਜੇ। ਜਿਨ੍ਹਾਂ ਦਾ ਤੁਸੀਂ ਨਿਰਾਦਰ ਕਰਦੇ, ਜਿਹੜੀਆਂ ਫੋਟੋਆਂ ਇੱਥੇ ਸੁੱਟ ਕੇ ਜਾਂਦੇ, ਫੁੱਲ ਸੁੱਟ ਕੇ ਜਾਂਦੇ ਜੇ, ਕੁੱਜੇ ਸੁੱਟ ਕੇ ਜਾਂਦੇ ਜੇ, ਇਹਦੇ ਨਾਲ ਸੰਤੁਸ਼ਟੀ ਮਿਲ ਜੂ? ਜਿਹਦੇ ਨਾਲ ਕੁਛ ਵਿਗੜਦਾ ਤੇ ਮੀਡੀਆ ਵਾਲੇ ਸਾਰੇ ਵੀਰ, ਮੈਂ ਵੀ ਵਿੱਚ ਪਾਣੀ ਦੇ ਘੁੰਮ ਰਿਹਾ, ਇੱਥੇ ਗੁਰੂ ਨਗਰੀ ਦੇ ਐਮਪੀ ਔਜਲਾ ਸਾਹਿਬ ਪਾਣੀ ਦੇ ਵਿੱਚ ਘੁੰਮਦੇ ਰਹੇ, ਸਫਾਈ ਕਰਾਉਣ ਡਏ ਸੀ। ਤੇ ਯਾਰ ਸਾਨੂੰ ਨਹੀਂ ਕੁਛ ਹੁੰਦਾ, ਇਹ ਟੂਣਿਆਂ ਟਾਣਿਆਂ 'ਚ ਕੁਛ ਨਹੀਂ ਰੱਖਿਆ, ਇਹ ਮਾਨਸਿਕ ਰੋਗੀ ਹੋ ਗਏ ਲੋਕ। ਕਿਰਤ ਕਰੋ, ਵੰਡ ਛਕੋ, ਕੰਮ ਕਰਨਾ ਹੀ ਪੈਣਾ ਵਾ। ਇਹ ਕੰਮ ਚੋਰ ਲੋਕ ਆ ਜਿਹੜੇ ਇਹ ਕੰਮ ਕਰਦੇ ਆ।
ਪਰ ਸੋਨੂੰ ਜੰਡਿਆਲਾ, ਅਸੀਂ ਦੇਖਿਆ ਵੀ ਜੇਕਰ ਨੂੰਹ ਸੱਸ ਦਾ ਕਲੇਸ਼ ਆ ਤੇ ਫਿਰ ਜਾ ਕੇ ਬੀਬੀਆਂ ਸਿਆਣੇ ਕੋਲ ਬਹਿ ਜਾਂਦੀਆਂ ਨੇ ਵੀ ਮੇਰੀ ਨੂੰਹ ਮੇਰੇ ਕਹਿਣੇ 'ਚ ਨਹੀਂ ਆ, ਤੇ ਨੂੰਹ ਜਾ ਕੇ ਸਿਆਣੇ ਕੋਲ ਬਹਿ ਜਾਂਦੀ ਆ, ਕਹਿੰਦੀ ਮੇਰੀ ਸੱਸ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੀ ਆ। ਕੀ ਲੱਗਦਾ ਜੀ ਨੂੰਹ ਸੱਸ ਦਾ ਕਲੇਸ਼ ਜਿਹੜਾ ਉਹ ਬਾਬੇ ਤੱਕ ਪਹੁੰਚ ਜਾਂਦਾ?
ਵੇਖੋ, ਬਾਬਾਵਾਦ ਪੰਜਾਬ 'ਚ ਬਹੁਤ ਹੋ ਗਿਆ। ਅੱਜ ਕੱਲ੍ਹ ਦੋ ਕੰਮ ਬੜੇ ਜ਼ੋਰਾਂ ਸ਼ੋਰਾਂ ਚੱਲਣ ਡੇ, ਜਿਹਨੂੰ ਪਿੰਡ 'ਚ ਕੋਈ ਨਹੀਂ ਨਾ ਪੁੱਛਦਾ, ਇੱਕ ਤੇ ਉਹ ਬਾਬਾ ਬਣਦਾ, ਮਾੜੀ ਮੋਟੀ ਨੌਲੇਜ ਰੱਖਦਾ ਹੋਵੇ ਤਾਂ ਟਰੈਵਲ ਏਜੰਟ ਬਣਦਾ। ਟਰੈਵਲ ਏਜੰਟ ਵੀ ਮੋਟੀ ਠੱਗੀ ਮਾਰਦੇ ਆ, ਬਾਹਰ ਭੇਜਣ ਦੇ ਨਾਂ ਤੇ ਨਕਲੀ ਵੀਜ਼ੇ ਦੇ ਦਿੰਦੇ ਆ। ਤੇ ਇਹ ਜਿਹੜੇ ਬਾਬੇ ਆ ਵੀ ਮੋਟੀ ਠੱਗੀ ਮਾਰਦੇ ਆ ਵੀ ਤੁਹਾਡਾ ਉਪਾਅ ਕਰ ਦਾਂਗੇ। ਇਹ ਸਾਰੇ ਉਪਾਅ ਵਾਲੇ ਹੀ ਆ, ਕੁੱਜੇ ਲਿਆ ਕੇ ਦੂਜੇ ਤੀਜੇ। ਯਾਰ ਤੁਸੀਂ ਕੀ ਕਰਤਾ ਨਹਿਰ ਦਾ ਹਾਲ, ਤੋਂ ਟਰੱਕਾਂ ਦੇ ਟਰੱਕ ਗੰਦ ਨਿਕਲਣਾ ਵਾ।
ਇਹ ਗੁਰੂ ਨਗਰੀ ਚੋਂ ਨਹਿਰ ਨਿਕਲਦੀ ਹੈ। ਜੇ ਪਾਣੀ ਸਾਡਾ ਪਿਤਾ ਵਾ, ਪਾਣੀ ਸਾਡਾ ਜੀਵਨ ਆ, ਕੁਦਰਤ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ। ਜੇ ਇਹਨੂੰ ਹੀ ਗੰਦਾ ਕਰਤਾ ਨਾ, ਜੇ ਤੁਸੀਂ ਆਪਣੇ ਪਿਤਾ ਦੇ ਨਹੀਂ ਤੇ ਫਿਰ ਤੁਸੀਂ ਕਿਸੇ ਦੇ ਵੀ ਸਕੇ ਨਹੀਂ। ਅੰਤ ਵੇਲਾ ਜਦੋਂ ਆਉਂਦਾ ਨਾ ਤੇ ਬੰਦਾ ਪਾਣੀ ਮੰਗਦਾ ਕਿ ਨਹੀਂ ਮੰਗਦਾ? ਤੇ ਫਿਰ ਇਹ ਵੀ ਨਹੀਂ ਨਸੀਬ ਹੋਣਾ। ਤੁਸੀਂ ਜੋ ਕਰਨਾ ਨਾ, ਅੱਜ ਅਸੀਂ ਨਹੀਂ ਵੇਖ ਸਕਦੇ, ਪ੍ਰਸ਼ਾਸਨ ਨਹੀਂ ਵੇਖਦਾ, ਪਰ ਉਹ ਰੱਬ ਤੇ ਵੇਖ ਰਿਹਾ ਨਾ। ਇਹਨਾਂ ਦਾ ਇਲਾਜ ਇੱਕੋ ਹੀ ਆ, ਪੁਲਿਸ ਕਮਿਸ਼ਨਰ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਤੇ ਸਾਡੇ ਡੀਸੀ ਸਾਹਿਬ, ਉਹਨਾਂ ਨੂੰ ਮੈਂ ਮਿਲ ਕੇ ਬੇਨਤੀ ਕਰਨੀ ਆ ਵੀ ਇੱਥੇ ਨਾ ਇੱਕ ਤੇ ਕੈਮਰੇ ਲਵਾਉਣ ਤੇ ਇੱਕ ਇਹਨਾਂ ਦੇ ਲਈ ਵਿਸ਼ੇਸ਼ ਸਨਮਾਨ ਕਰਨ ਇਹਨਾਂ ਦਾ। ਇੱਕ ਤੇ ਨਾ ਇਹਨਾਂ ਨੂੰ ਗਲ ਦੇ ਵਿੱਚ ਪਾ ਕੇ ਇਹਨਾਂ ਦੇ ਗੈਰ ਜ਼ਿੰਮੇਵਾਰ ਹੋਣ ਦਾ ਜਿਹੜਾ ਇਹਨਾਂ ਨੂੰ ਅਵਾਰਡ ਦਿੱਤਾ ਜਾਵੇ, ਸਨਮਾਨ ਦਿੱਤਾ ਜਾਵੇ, ਪੱਤਰ ਵੀ ਇਹ ਜਿਹੜੇ ਲੋਕ ਉਹ ਨੇ ਜੋ ਅੰਮ੍ਰਿਤਸਰ ਵਿੱਚ ਗੰਦਗੀ ਪਾਉਂਦੇ, ਤੇ ਇੱਥੇ ਕਾਰਪੋਰੇਸ਼ਨ ਦੀਆਂ ਸਕਰੀਨਾਂ ਦੇ ਉੱਤੇ ਇਹਨਾਂ ਦੀ ਵੀਡੀਓ ਚਲਾਈ ਜਾਵੇ, ਲੋਕਾਂ ਨੂੰ ਵੀ ਪਤਾ ਲੱਗੇ ਵੀ ਕਿੰਨੇ ਕੁ ਜ਼ਿੰਮੇਵਾਰ ਨੇ। ਵੱਡੀਆਂ ਵੱਡੀਆਂ ਪੱਗਾਂ ਬੰਨ੍ਹ ਕੇ, ਵੱਡੇ ਵੱਡੇ ਟਿੱਕੇ ਲਾ ਕੇ ਤੇ ਵੱਡੇ ਵੱਡੇ ਸੋਹਣੇ ਕੱਪੜੇ ਪਾ ਕੇ ਜਦੋਂ ਤੁਸੀਂ ਗੱਡੀਆਂ 'ਚੋਂ ਇੱਥੋਂ ਉਤਰ ਕੇ ਆਉਂਦੇ ਜੇ ਨਾ, ਤੇ ਇੱਥੇ ਆਲੇ ਦੁਆਲੇ ਕੈਮਰੇ ਲੱਗਣਗੇ, ਤੁਹਾਡੀਆਂ ਸਾਰੀਆਂ ਕਰਤੂਤਾਂ ਲੋਕਾਂ ਦੇ ਸਾਹਮਣੇ ਆਉਣਗੀਆਂ। ਸਮਾਜ 'ਚ ਅਸੀਂ ਕੁਝ ਹੋਰ ਆ, ਪਰ ਦਿਖਾਵਾ ਸਾਡਾ ਜਿਹੜਾ ਕਰਨ ਵਾਲਾ ਕੁਝ ਹੋਰ ਆ। ਤੇ ਇਹ ਜਿਹੜੀ ਗੰਦਗੀ ਪਾਈ ਆ ਨਾ, ਇਹ ਉਹਨਾਂ ਲੋਕਾਂ ਨੇ ਪਾਈ ਆ ਜਿੰਨਾ ਘਰ 'ਚ ਕੂੜਾ, ਗੰਦ, ਅਗਰਬੱਤੀਆਂ, ਫੁੱਲ ਚੁੱਕ ਚੁੱਕ ਫੋਟੋਆਂ ਸੁੱਟੀ ਜਾਂਦੇ। ਯਾਰ, ਤੁਸੀਂ ਰੱਬ ਨਾਲ ਹੀ ਬਿਜ਼ਨਸ ਸ਼ੁਰੂ ਕਰਤਾ। ਜਿਸ ਰੱਬ ਦੀ ਤੁਸੀਂ ਪੂਜਾ ਕਰਦੇ, ਪਹਿਲਾਂ ਉਹਦੇ ਨੂੰ ਪੂਜਦੇ ਜੇ, ਬਾਅਦ ਚੋਂ ਲੈ ਕੇ ਇੱਥੇ ਗੰਦ 'ਚ ਸੁੱਟ ਦਿੰਦੇ, ਤੇ ਉਹ ਰੱਬ ਕਿੱਥੇ ਤੁਹਾਡੇ ਤੇ ਮਤਲਬ ਕਿਰਪਾ ਕਰੂਗਾ? ਰੱਬ ਨੇ ਤੇ ਫਿਰ ਤੁਹਾਡਾ ਬੇੜਾ ਗਰਕ ਹੀ ਕਰਨਾ ਜਦੋਂ ਤੁਸੀਂ ਪਾਣੀ ਦਾ ਬੇੜਾ ਗਰਕ ਕਰਨ ਡਏ ਜੇ। ਇਹ ਪਾਣੀ ਕਿੰਨੀਆਂ ਜਗ੍ਹਾ ਤੇ ਕੰਮ ਆਉਣਾ ਵਾ।
ਸੋਨੂ ਜੰਡਿਆਲਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਅਸੀਂ ਦੇਖਿਆ ਵੀ ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਕਰੀਏ, ਬੜੇ ਲੋਕ ਕਹਿੰਦੇ ਗੁਰੂ ਰਾਮਦਾਸ ਦੀ ਨਗਰੀ ਆ, ਬੜੇ ਲੋਕ ਸਿਆਣੇ ਵੀ ਇੱਥੇ ਹੈਗੇ ਨੇ, ਪਰ ਜੇ ਕਿੱਥੇ ਲੋਕ ਸਿਆਣੇ ਚੱਲ ਗਏ, ਲੋਕਾਂ ਦੀ ਸਿਆਣਪ ਕਿੱਥੇ ਚੱਲ ਗਈ ਆ? ਮੈਂ ਦੇਖਦੇ ਆ ਵੀ ਕੋਈ ਵੀ ਵਾਰ ਹੁੰਦਾ, ਚਾਹੇ ਸੋਮ, ਮੰਗਲ, ਬੁੱਧ, ਵੀਰਵਾਰ, ਕੋਈ ਵਾਰ ਹੁੰਦਾ, ਲੋਕ ਟਲਦੇ ਨਹੀਂ ਆ। ਹਰ ਇੱਕ ਵਾਰ ਲੋਕ ਤੁਰੇ ਆਉਂਦੇ ਆ, ਫਲਾਣੇ ਵਾਰ ਨੂੰ ਕੋਈ ਚੀਜ਼ ਲੈ ਆਉਂਦੇ, ਫਲਾਣੇ ਵਾਰ ਨੂੰ ਕੋਈ ਚੀਜ਼ ਵਾਰ ਲੈ ਆਉਂਦੇ ਆ। ਅਸੀਂ ਦੇਖਿਆ ਵੀ ਨਾਰੀਅਲ ਬੜੇ ਇੱਥੇ ਹੈਗੇ ਨੇ। ਅਸੀਂ ਦੇਖਿਆ ਵੀ ਨਾਰੀਅਲ ਇੱਥੋਂ ਜਦੋਂ ਪਾਣੀ ਹੁੰਦਾ ਸੀ ਤੇ ਜਦੋਂ ਨਾਰੀਅਲ ਲੋਕੀ ਜਲ ਪ੍ਰਵਾਹ ਕਰਦੇ ਸੀ ਤੇ ਨਾਰੀਅਲ ਸੁੱਟਣ ਦੀ ਗੱਲ ਹੁੰਦੀ ਸੀ, ਵਿੱਚ ਜਿਹੜੇ ਨੌਜਵਾਨ ਸੀ ਜਿਹੜੇ ਨਾਰੀਅਲ ਕੱਢ ਲਿਆਉਂਦੇ ਸੀ ਪਾਣੀ, ਉਸੇ ਨਾਰੀਅਲ ਕੱਢ ਲਿਆਉਂਦੇ ਸੀ। ਠੀਕ ਹੈ, ਇੱਕ ਤੁਸੀਂ ਗੱਲ ਕਰ ਰਹੇ ਸੀ, ਹੁਣ ਜ਼ਿਕਰ ਕਰ ਰਹੇ ਸੀ ਤੁਸੀਂ ਵੀ 2.5 ਕੁਇੰਟਲ ਦੁੱਧ ਕੋਈ ਜਲ ਪ੍ਰਵਾਹ ਕਰਨ ਵਾਸਤੇ ਆਇਆ ਸੀ, ਉਹ ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਮੁੱਦਾ ਕੀ ਸੀ, ਉਹ ਹੋਇਆ ਕੀ ਸੀ ਉਹ?
ਇੱਕ ਸਰਦਾਰ ਜੀ ਆਏ ਪਰਲੇ ਬੰਨੇ ਗੱਡੀ ਲੈ ਕੇ, ਵੱਡੀ 2.5 ਕੁਇੰਟਲ ਦੁੱਧ ਲੈ ਕੇ ਆ ਗਏ। ਅਸੀਂ ਨਹਿਰ ਸਾਫ਼ ਕਰਾਉਣ ਡਏ ਸੀਗੇ। ਉਹਨੇ ਆਪਣੇ ਸਿਰ ਤੋਂ ਵਾਰਨ ਲਈ ਚਾਰ ਪੰਜ ਬੰਦੇ ਲਿਆਂਦੇ ਤੇ ਮੈਂ ਉਹਨੂੰ ਆਵਾਜ਼ ਦਿੱਤੀ ਦੂਰੋਂ ਵੀ ਯਾਰ ਆਹ ਕੀ ਕਰਨ ਡਿਆ? ਕਹਿੰਦਾ ਭਾਜੀ ਮੈਨੂੰ ਨਾ ਦੱਸਿਆ। ਮੈਂ ਕਿਹਾ ਇੱਥੇ ਪੀਣ ਲਈ ਦੇ ਦੇ ਬੰਦਿਆਂ ਨੂੰ। ਉਹਨੇ ਭਾਜੀ ਰੋੜ੍ਹਿਆ ਤੇ ਕਹਿੰਦਾ ਮੇਰੀ ਵੀਡੀਓ ਨਾ ਬਣਾਓ, ਜੇ ਕਿਸੇ ਲੀਡਰ ਨਾਲ ਗੱਲ ਕਰਨੀ ਕਿਸੇ ਨਾਲ ਤਾਂ ਮੈਂ ਤੁਹਾਡੀ ਕਰਾ ਦਿੰਦਾ, ਤੇ ਮੈਨੂੰ ਸਮਾਜ 'ਚ ਨਾ ਲਿਆਓ, ਗਾਂਹ ਨਹੀਂ ਮੈਂ ਕਰਦਾ। ਰੋੜ੍ਹ ਕੇ ਭੱਜ ਗਿਆ। ਫਿਰ ਇੱਕ ਸਾਡਾ ਵੀਰ ਆਇਆ, ਉਹਨੇ ਟਿੱਕਾ ਲਾਇਆ, ਬੜਾ ਵਧੀਆ ਕੱਪੜੇ ਪਾਏ ਤੇ ਗੱਡੀ 'ਚ ਉਤਰਿਆ ਤੇ ਜਿੱਡਾ ਉਹ ਆਪ ਉਦੋਂ ਵੱਡਾ ਸ਼ੀਸ਼ਾ, ਗਣੇਸ਼ ਮਹਾਰਾਜ ਦੀ ਫੋਟੋ ਲੱਗੀ ਟੁੱਟੀ ਤੇ ਤੁਰਿਆ ਹੋਇਆ ਐਡਾ ਮੋਟਾ ਸ਼ੀਸ਼ਾ। ਤੇ ਮੈਂ ਕਿਹਾ ਇਹ ਕੀ ਕਰਨ ਲੱਗੇ? ਕਹਿੰਦਾ ਇਹ ਖੰਡਨ ਹੋ ਗਈ। ਤੇ ਮੈਂ ਕਿਹਾ ਡਸਟਬਿਨ ਜਿੱਥੇ ਸੁੱਟਣ ਆ ਗਏ ਜੀ। ਜਿਹੜੇ ਰੱਬ ਨੂੰ ਤੁਸੀਂ ਪਿਆਰ ਕਰਦੇ ਸੀ, ਅਦਬ ਨਾਲ ਲਾਇਆ ਸੀ, ਅੱਜ ਉਹ ਟੁੱਟ ਗਿਆ ਤੇ ਕੀ ਗੱਲ, ਬੰਦੇ ਦੀ ਲੱਤ ਟੁੱਟ ਜਾਏ ਉਹਨੂੰ ਘਰੋਂ ਕੱਢ ਦਈਦਾ? ਮੈਂ ਯਾਰ ਥੋੜ੍ਹੀ ਬਹੁਤੀ ਸ਼ਰਮ ਕਰੋ। ਕਹਿੰਦਾ ਕੀ ਕਰਾਂ ਫਿਰ?
ਪਾਣੀ 'ਚ ਪ੍ਰਵਾਹ ਕਰਨਾ, ਮੈਂ ਕਿਹਾ ਇਹਨੂੰ ਕਿਤੇ ਟੋਇਆ ਪੁੱਟ ਕੇ ਦੱਬ ਦੋ, ਕਿਸੇ ਦੇ ਪੈਰ 'ਚ ਵੱਜੂਗਾ। ਪਰ ਇੰਨੀ ਲੋਕਾਂ ਦੇ ਜਿਹੜਾ ਨਾ ਸੋਚ ਗਿਰ ਚੁੱਕੀ ਆ, ਪਰ ਪਤਾ ਨਹੀਂ ਕਿੰਨਾ ਮਰਜ਼ੀ ਸਮਝਾ ਲਓ, ਗਾੜੀਓਂ ਲੜਨ ਨੂੰ ਆਉਂਦੇ ਆ।
ਪਰ ਸੋਨੂੰ ਜੀ, ਅਸੀਂ ਦੇਖਦੇ ਵੀ ਹਰ ਕੋਈ ਬੰਦਾ ਪੈਸੇ ਦੀ ਦੌੜ 'ਚ ਆ, ਚਾਹੇ ਜੇ ਜਾਦੂ ਟੂਣੇ ਕਰਦੇ ਜਾਂ ਕੋਈ ਪਾ ਕਰਦੇ ਆ, ਬੰਦਾ ਪੈਸਾ ਪਾਉਣ ਦੀ ਖਾਤਰ ਕਰਦੇ, ਲక్ష్ਮੀ ਪਾਉਣ ਦੀ ਖਾਤਰ ਕਰਦੇ ਆ। ਅਸੀਂ ਦੇਖਿਆ ਵੀ ਦਿਖਾਓ ਵੀਰ ਜੀ ਜਰਾ, ਆਹ ਲక్ష్ਮੀ ਮਾਂ ਦੀ ਫੋਟੋ ਆ, ਕੀ ਲੱਗਦਾ ਵੀ ਲక్ష్ਮੀ ਸਿਰਫ ਦੀਵਾਲੀ ਵਾਲੇ ਦਿਨ ਹੀ ਆਉਂਦੀ ਆ, ਅੱਗੇ ਪੂਰੇ ਸਾਲ ਲక్ష్ਮੀ ਨਹੀਂ ਆਉਂਦੀ ਹੈ? ਲੋਕਾਂ ਦਾ ਕੀ ਹਾਲਾਤ ਨੇ? ਲੋਕੀ ਦੇਖੋ ਪੂਜਦੇ ਨੇ, ਲక్ష్ਮੀ ਘਰਾਂ ਦੀਆਂ ਧੀਆਂ ਨੇ, ਲక్ష్ਮੀ ਘਰਾਂ ਦੀਆਂ ਬੱਚੀਆਂ ਨੇ, ਸਾਡੀਆਂ ਭੈਣਾਂ ਨੇ, ਠੀਕ ਆ ਨਾ? ਤੇ ਇਹ ਲక్ష్ਮੀ ਮਾਂ ਦੀ ਫੋਟੋ ਵੀ ਲੋਕ ਸਤਿਕਾਰ ਵੀ ਕਰਦੇ ਆ, ਘਰੇ ਪੂਜਦੇ ਆ, ਉਸ ਤੋਂ ਬਾਅਦ ਸਾਡੇ ਬੱਚਿਆਂ ਨੂੰ ਕਰਦੇ ਨੇ। ਪਰ ਇੱਕੋ ਦਿਨ ਲక్ష్ਮੀ ਆਉਂਦੀ ਸੀ ਦੀਵਾਲੀ ਦੇ ਦਿਨ, ਪੂਰਾ ਸਾਰਾ ਸਾਲ ਨਹੀਂ ਲక్ష్ਮੀ ਆਉਂਦੀ, ਫਿਰ ਕੰਮ ਨਹੀਂ ਆਉਂਦੀ।
ਵੇਖੋ, ਜਿਹੜਾ ਨਾ ਤੁਹਾਨੂੰ ਦੱਸਿਆ ਵੀ ਦੀਵਾਲੀ ਵਾਲੇ ਦਿਨ ਆਪਾਂ ਪੂਜਾ ਵੀ ਕਰਦੇ ਆ, ਬੜਾ ਸਤਿਕਾਰ ਕਰਦੇ, ਬਾਅਦ ਚੋਂ ਪਾਣੀ 'ਚ ਸੁੱਟ ਜਾਂਦੇ।
ਬੂਹਾ ਖੋਲ੍ਹ, ਸਾਈ ਦਾ ਬੂਹਾ
ਬੂਹਾ ਵੀ ਖੁੱਲ੍ਹਾ ਰੱਖ ਜਾਂਦੇ ਆ, ਭਾਵੇਂ ਚੋਰ ਆ ਜਾਣ ਘਰੇ। ਪਰ ਯਾਰ ਭਾਜੀ ਵੇਖੋ, ਇਹ ਕਿੱਡੀ ਮਾੜੀ ਗੱਲ ਆ ਵੀ ਤੁਸੀਂ ਇਹਨਾਂ ਨਾਲ ਵੀ ਕਾਰੋਬਾਰ, ਦੇਵੀ ਦੇਵਤਿਆਂ ਦਾ ਨਿਰਾਦਰ ਆ ਇਹ। ਤੇ ਜਿਹੜੇ ਲੋਕ ਆ ਟੀਵੀ ਚੈਨਲਾਂ ਤੇ ਫਾਲਤੂ ਦੀਆਂ ਲੜਾਈਆਂ ਕਰਦੇ, ਉਹ ਮਾੜਾ, ਉਹ ਸਮਾਜ ਮਾੜਾ, ਉਹ ਯਾਰ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ? ਸਾਡਾ ਸਮਾਜ ਜਿਹੜਾ ਵਾ ਉਹ ਕਿਹੜੇ ਬੰਨੇ ਤੁਰ ਪਿਆ? ਅਸੀਂ ਪਵਨ ਗੁਰੂ ਪਾਣੀ ਪਿਤਾ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਫੇਲ ਕਰ ਰਹੇ ਹਾਂ। ਅਸੀਂ ਆਪਣਾ ਵਾਤਾਵਰਨ ਦੂਸ਼ਿਤ ਕਰਤਾ, ਧਰਤੀ ਦੂਸ਼ਿਤ ਕਰਤੀ ਤੇ ਪਾਣੀ ਨੂੰ ਗੰਧਲਾ ਕਰਤਾ। ਅਸੀਂ ਇਹ ਤਿੰਨ ਚੀਜ਼ਾਂ ਤੇ ਪਹਿਰਾ ਦੇ ਲਈਏ, ਸਾਡਾ ਜੀਵਨ ਸਫਲਾ ਹੋ ਜੂ। ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ ਨਾ, ਤੁਸੀਂ ਵੇਖਿਆ ਕਿੰਨੀਆਂ ਪ੍ਰਲਏ ਆਈਆਂ ਤੇ ਕਿੱਦਾਂ ਕਿੱਦਾਂ ਕੀ ਕੀ ਹੋਇਆ। ਭਾਈ ਥੋੜ੍ਹਾ ਡਰੋ, ਕੁਦਰਤ ਨਾਲ ਵੈਰ ਸਾਨੂੰ ਬਹੁਤ ਮਹਿੰਗਾ ਪੈ ਜਾਣਾ ਵਾ। ਇਸ ਕਰਕੇ ਬੰਦੇ ਬਣ ਜਾਓ, ਸਿਆਣੇ ਬਣੋ, ਇਹ ਕੰਮਾਂ 'ਚ ਕੁਛ ਨਹੀਂ ਰੱਖਿਆ, ਨਾ ਇਹਨਾਂ ਕੰਮਾਂ 'ਚ ਪਾਓ, ਕਿਰਤ ਕਰੋ ਤੇ ਵੰਡ ਛਕੋ।
ਸੋਨੂੰ ਜੀ, ਜਾਂਦੇ ਨੇ ਸੁਨੇਹਾ ਕੀ ਦੇਣਾ ਚਾਹੋਗੇ ਅਜਿਹੇ ਲੋਕਾਂ ਨੂੰ, ਖਾਸ ਕੇ ਜਿਹੜੇ ਲੋਕ ਇਸ ਵਹਿਮਾਂ ਭਰਮਾਂ ਲੋਕਾਂ ਨੂੰ ਪਾਉਂਦੇ ਨੇ? ਮੈਂ ਜਿਵੇਂ ਗੱਲ ਕੀਤੀ ਵੀ ਕਿਸੇ ਦਾ ਧੀ ਪੁੱਤ ਨਹੀਂ ਕੰਮ ਕਰਦਾ ਤੇ ਉਹਨੂੰ ਬਾਬੇ ਸਲਾਹ ਦੇ ਦਿੰਦੇ ਵੀ ਤੂੰ ਆਹ ਜਾ ਕੇ ਨਹਿਰ ਤੇ ਜਲ ਪ੍ਰਵਾਹ ਕਰ ਆ, ਜਾਂ ਕਿਸੇ ਦਾ ਪੁੱਤ ਨਹੀਂ ਆਖੇ ਲੱਗਦਾ, ਜਾਂ ਕਿਸੇ ਦਾ ਪੁੱਤ ਬਾਹਰ ਨਹੀਂ ਕੰਮ ਆਉਂਦਾ, 20 ਲੱਖ ਭਾਵੇਂ ਏਜੰਟ ਨੂੰ ਦਿੱਤੇ ਹੋਣ ਤੇ ਇੱਕ ਕਹਿੰਦੇ ਵੀ ਆਹ ਫਲਾਣੇ ਬਾਬੇ ਨੂੰ ਦੇ ਦਿਓ, ਤੇ ਸ਼ਾਇਦ 20 ਲੱਖ ਦੇ ਨਾਲ ਕਹਿੰਦੇ ਇਹਨਾਂ ਨੂੰ 20 ਲੱਖ ਏਜੰਟ ਨੂੰ ਦਿੱਤਾ, ਉਹ ਤੇ ਇਤਬਾਰ ਨਹੀਂ ਆ, ਬਾਬੇ ਨੂੰ ਜਿਹੜਾ 10,000 ਦਿੱਤਾ ਉਹ ਤੇ ਇਤਬਾਰ ਆ ਵੀ ਬਾਬਾ ਸ਼ਾਇਦ ਬਾਹਰ ਭੇਜ ਦੂਗਾ। ਕਿਸ ਤਰ੍ਹਾਂ ਦੇਖਦੇ ਉਹਨਾਂ ਸੁਨੇਹਾ ਕੀ ਦੇਣਾ ਚਾਹੋਗੇ ਬਾਬਿਆਂ ਨੂੰ? ਕਹਿ ਦਿਓ ਜ਼ਰੂਰ ਕੋਈ ਸੁਨੇਹਾ।
ਬਾਬਿਆਂ ਨੂੰ ਤੇ ਮੇਰੀ ਨਾ ਸੁਨੇਹਾ ਨਹੀਂ, ਬਾਬਿਆਂ ਨੂੰ ਤੇ ਵਾਰਨਿੰਗ ਆ, ਤੁਸੀਂ ਸਾਡੀ ਰਡਾਰ ਤੇ ਜੇ, ਤੁਹਾਨੂੰ ਫੜ ਲੈਣਾ। ਮੈਂ ਇਹ ਦੱਸ ਦਿੰਦਾ, ਜਿੱਦਣ ਕਿਤੇ ਤੁਸੀਂ ਦਾਅ ਆ ਗਏ ਦੋ ਚੌਂ ਦਿਨਾਂ ਦੇ ਵਿੱਚ, ਨਾਲੇ ਤੇ ਤੁਹਾਨੂੰ ਛਿੱਤਰ ਫੇਰਨਾ ਰੀਝ ਨਾ, ਨਾਲੇ ਮੀਡੀਆ ਦੇ ਸਾਹਮਣੇ ਲਿਆਵਾਂਗੇ, ਨਾਲੇ ਇਹਨਾਂ ਦਾ ਮੂੰਹ ਕਾਲਾ ਕਰਕੇ ਇਸੇ ਨਹਿਰ ਦੇ ਉਹ ਉੱਥੇ ਬਹਾਵਾਂਗੇ ਇਹਨਾਂ ਨੂੰ ਵੀ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਣੀ ਨੂੰ ਗੰਧਲਾ ਕੀਤਾ। ਫਿਰ ਇਹਨਾਂ ਤੇ ਪਰਚਾ ਕਰਾ ਕੇ ਕਾਨੂੰਨਨ ਕਾਰਵਾਈ, ਇਹਨਾਂ ਨੂੰ ਬਾਹਰ ਨਹੀਂ ਆਉਣ ਦਿੰਦੇ। ਇਹ ਯਾਦ ਰੱਖਣਗੇ। ਇਸ ਕਰਕੇ ਆ ਐਡਾਂ ਦੇ ਕੇ ਜਿਹੜਾ ਤੁਸੀਂ ਨਾ ਲੋਕਾਂ ਨੂੰ ਬੇਵਕੂਫ ਬਣਾਉਂਦੇ ਜੇ, ਬੰਦੇ ਦੇ ਪੁੱਤ ਬਣ ਜਾਓ। ਅਸੀਂ ਤੇ ਨਹਿਰ 'ਚ ਫਿਰਨ ਡਏ, ਜੇ ਤੁਹਾਡੇ ਸ਼ਕਤੀਆਂ ਹੈਗੀਆਂ ਨਾ, ਸਭ ਤੋਂ ਪਹਿਲਾਂ ਸਾਨੂੰ ਕਰੋ ਜੋ ਕਰਨਾ, ਮੈਨੂੰ ਕਰੋ, ਆ ਮੀਡੀਆ ਵਾਲਿਆਂ ਨੂੰ ਕਰੋ, ਜਿਹੜੇ ਅਸੀਂ ਤੁਰੇ ਫਿਰਦੇ ਤੇ ਜਿਹੜੇ ਵਿਚਾਰੇ ਕੰਮ ਕਰਨ ਡਏ ਉਹਨਾਂ ਨੂੰ ਕਰੋ। ਇਹ ਵਹਿਮਾਂ ਭਰਮਾਂ 'ਚ ਕੁਛ ਨਹੀਂ ਰੱਖਿਆ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ, ਬੰਦੇ ਬਣੋ, ਕੰਮ ਕਰੋ, ਕੰਮ ਚੋਰ ਨਾ ਬਣੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨ ਸੋਨੂ ਜੰਡਿਆਲਾ ਜੀ ਆਪਣੇ ਸਾਥੀਆਂ ਦੇ ਨਾਲ ਅੱਜ ਉਸੇ ਨਹਿਰ ਵਿੱਚ ਪਹੁੰਚੇ ਆ, ਜਿਸ ਨਹਿਰ ਵਿੱਚ ਲੋਕ ਪਾਣੀ ਹੁੰਦਾ ਸੀ ਕਿਸੇ ਵਕਤ। ਅੱਜ ਇਸ ਨਹਿਰ ਵਿੱਚ ਦੇਵੀ ਦੇਵਤਿਆਂ ਦੀ ਫੋਟੋਆਂ ਤੁਸੀਂ ਦੇਖ ਸਕਦੇ ਹੋ ਵੀ ਵੀਰ ਜਿਹੜੇ ਨੇ, ਗੁਰਸਿੱਖ ਵੀਰ ਆਏ ਨੇ ਅਤੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਲੈ ਕੇ ਇਹਨਾਂ ਦਾ ਮਾਣ ਸਤਿਕਾਰ ਕਰਨ ਵਾਸਤੇ ਇਹਨਾਂ ਨੂੰ ਜਿਹੜਾ ਕਿ ਸਾਈਡ ਤੇ ਰੱਖ ਰਹੇ ਨੇ। ਪਰ ਕਿਤੇ ਕਿਤੇ ਅੱਜ ਵੀ ਸਾਡੇ ਪੰਜਾਬ ਵਿੱਚ, ਸਾਡੇ ਦੇਸ਼ ਵਿੱਚ ਅੰਧ ਵਿਸ਼ਵਾਸ ਹੈ। ਜਦੋਂ ਕਿਸੇ ਦਾ ਕੰਮਕਾਰ ਨਹੀਂ ਬਣਦਾ ਤੇ ਕੋਈ ਨਾ ਕੋਈ ਬਾਬਿਆਂ ਦੇ ਚੱਕਰਾਂ 'ਚ ਪੈ ਜਾਂਦਾ, ਕਿਸੇ ਦਾ ਧੀ ਪੁੱਤ ਨਹੀਂ ਬਾਹਰ ਜਾਂਦਾ ਤੇ ਉਹ ਬਾਬੇ ਦੇ ਚੱਕਰ 'ਚ ਪੈ ਜਾਂਦਾ। ਜੇ ਕਿਸੇ ਦੀ ਨੂੰਹ ਲੜਦੀ ਆ ਤੇ ਸੱਸ ਬਾਬੇ ਦੇ ਚੱਕਰਾਂ 'ਚ ਪੈ ਜਾਂਦੀ ਵੀ ਮੇਰੀ ਨੂੰਹ ਲੜਦੀ ਆ। ਪਰ ਇਸ ਕਰਕੇ ਇਹਨਾਂ ਨੂੰ ਵਹਿਮਾਂ ਭਰਮਾਂ ਚੋਂ ਜਿਹੜਾ ਕਿ ਬਾਹਰ ਨਿਕਲਣਾ ਚਾਹੀਦਾ ਵਾ ਅਤੇ ਆਪਣੇ ਜਿਹੜਾ ਪਾਣੀ ਆ ਉਸ ਨੂੰ ਜਿਹੜਾ ਦੂਸ਼ਿਤ ਨਹੀਂ ਕਰਨਾ ਚਾਹੀਦਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਆਪਣੇ ਵਾਤਾਵਰਨ ਨੂੰ ਪਿਆਰ ਕਰਦੇ ਨੇ, ਜਿਹੜੇ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਪਿਆਰ ਕਰਦੇ ਨੇ, ਤਾਂ ਜੋ ਕਿ ਵੀਡੀਓ ਸ਼ੇਅਰ ਹੋਣ ਤੋਂ ਬਾਅਦ ਕੋਈ ਵੀ ਜਿਹੜਾ ਇਸ ਨਹਿਰ ਦੇ ਆ ਕੇ ਜਿਹੜਾ ਕਿ ਜਲ ਪ੍ਰਵਾਹ ਜਾਂ ਕੋਈ ਚੀਜ਼ ਸੁੱਟੇਗਾ ਤੇ ਉਸ ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।